ਗੁਰੂ ਨਾਨਕ ਦੇਵ ਜੀ ਮਹਾਰਾ ਸੱਚੇ ਪਾਤਸ਼ਾਹ ਇਸ ਸਥਾਨ ਤੇ 9 ਮਹੀਨੇ 26 ਦਿਨ ਵਾਸਤੇ ਠਹਿਰੇ ਸਨ ਤੇ ਇਸ ਸਥਾਨ ਤੇ ਕਿਸੇ ਨੂੰ ਸੱਪ ਡੱਸਿਆ ਹੋਵੇ ਜਾਂ ਸੱਪਾਂ ਦੇ ਸੁਪਨੇ ਆਉਂਦੇ ਹੋਣ ਕਿਸੇ ਵੀ ਤਰ੍ਹਾਂ ਦੇ ਸੁਪਨਿਆਂ ਦੇ ਨਾਂ ਤੇ ਪ੍ਰੋਬਲਮ ਹੋਵੇ ਤੇ ਇਸ ਸਥਾਨ ਤੇ ਜੋ ਵੀ ਸੰਗਤਾਂ ਸ਼ਰਧਾ ਪਾਉਣਾਂ ਦੇ ਨਾਲ ਆਉਂਦੀਆਂ ਹਨ ਤੇ ਉਹਨਾਂ ਦੀ ਇਹ ਜਿਹੜੀਆਂ ਪ੍ਰੋਬਲਮਾਂ ਠੀਕ ਹੋ ਜਾਂਦੀਆਂ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਆਜਾ ਦੇਨ ਦਰਸ਼ਨ ਕਰਉਣ ਜਾ ਰਹੇ ਹਾਂ ਗੁਰਦੁਆਰਾ ਨਾਂਗੀਆਂਣਾ ਸਾਇ ਪਿੰਡ ਉਦੋਕੇ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਇਸ ਸ਼ੋਭੀਤੇ ਇਹ ਪਾਉਣ ਪੀਤਰ ਸਥਾਨ ਦੱਸਿਆ ਜਾਂਦਾ ਹੈ ਕਿ ਇਹ ਪਾਉਣ ਪੀਤਰ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾ ਸੱਚੇ ਪਾਤਸ਼ਾਹ ਜੀ ਅਤੇ ਸੇਸਨਾਗ ਜੀ ਦੇ ਨਾਲ ਨਾਲ ਸਬੰਧਿਤ ਗੁਰਦੁਆਰਾ ਸਾਹਿਬ ਹੈ ਜਿਸ ਸਥਾਨ ਦੇ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਤੇ ਜਿਸ ਸਥਾਨ ਤੇ ਪਹਿਲੀ ਪਾਛੇ ਸ੍ਰੀ ਗੁਰੂ ਨਾਨਕ ਦੇਵ ਮਹਾਰਾ ਸੱਚੇ ਪਾਤਸ਼ਾਹ ਜੀ 9 ਮਹੀਨੇ 26 ਦਿਨ ਵਾਸੀ ਇਸ ਸਥਾਨ ਤੇ ਠਹਿਰੇ ਤੇ ਇਸ ਸਥਾਨ ਨੂੰ ਭਾਗ ਲਾਏ ਜਿਸ ਜੰਗਲ ਬੀਆਂ ਬਾਣ ਵਿੱਚ ਗੁਰੂ ਜੀ ਬੈਠ ਕੇ ਭਗਤੀ ਕਰਿਆ ਕਰਦੇ ਸਨ ਇਸ ਸਥਾਨ ਤੇ ਇੱਕ ਪ੍ਰਾਤਨ ਖੂਬੀ ਹੈ ਜੋ ਕਿ ਅੱਜ ਕੱਲ ਬੰਦ ਪਿਆ ਹੈ ਇਸ ਸਥਾਨ ਨੂੰ ਗੁਰੂਆਣਾ ਕਹਿ ਕੇ ਵੀ ਜਾਣਿਆ ਜਾਂਦਾ ਹੈ ਸੰਤ ਬਾਬਾ ਚੁਗਤ ਸਿੰਘ ਜੀ ਦਾ ਜਨਮ ਫਰਵਰੀ 1885 ਇਸਵੀ ਨੂੰ ਮਾਤਾ ਲక్ష్ਮੀ ਜੀ ਦੀ ਪਾਵਨ ਕੁੱਖੋਂ ਪਿਤਾ ਸੰਤਾ ਸਿੰਘ ਜੀ ਦੇ ਘਰ ਪਿੰਡ ਉਦੋਕੇ ਵਿਖੇ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ ਸੀਗਾ ਆਪ ਜੀ ਦਾ ਭਰਾ ਉਜਾਗਰ ਸਿੰਘ 15 ਸਾਲ ਆਪ ਜੀ ਤੋਂ ਛੋਟਾ ਸੀ ਦੋਨਾਂ ਭਰਾਵਾਂ ਨੂੰ ਗੁਰਸਿੱਖੀ ਦੀ ਲਗਨ ਆਪਣੇ ਮਾਤਾ ਪਿਤਾ ਕੋਲੋਂ ਮਿਲੀ ਸੀ। ਉਸ ਸਮੇਂ ਸਕੂਲ ਘੱਟ ਗਿਣਤੀ ਵਿੱਚ ਹੋਇਆ ਕਰਦੇ ਸਨ ਤੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਹਿਬਾਨੀ ਗੁਰਮੁਖੀ ਅਤੇ ਗੁਰਬਾਣੀ ਪੜ੍ਹਨੀ ਲਿਖਣੀ ਸਿਖਾਇਆ ਕਰਦੇ ਸਨ। ਉਮਰ ਦੇ ਨਾਲ ਨਾਲ ਲੋਹਾਰਾਂ, ਲੱਕੜ ਅਤੇ ਰਾਜਗਿਰੀ ਦਾ ਕੰਮ ਵੀ ਆਪ ਜੀ ਦੇ ਪਿਤਾ ਤੋਂ ਸਿੱਖਿਆ ਅਤੇ ਸਹਾਰਨਪੁਰ ਜਾ ਕੇ ਆਪ परमानंद ਪਾਸੋਂ ਲੱਕੜ ਦੀ ਕਾਰਾਗਰੀ ਵਿੱਚ ਮਹਾਰਤ ਹਾਸਲ ਕੀਤੀ। 1920 ਸਾਲ ਦੀ ਉਮਰ ਵਿੱਚ ਆਪ ਜੀ ਨੇ ਨਾਗਪੁਰ ਵੱਲ ਚਾਲੇ ਪਾਏ ਜਿੱਥੇ ਲਗਭਗ 2 ਸਾਲ ਰੇਲਵੇ ਦੇ ਕੁਆਟਰ ਬਣਾਉਣ ਦੀ ਸੇਵਾ ਨਿਭਾਈ। ਨਾਗਪੁਰ ਵਿਖੇ ਆਪ ਜੀ ਨੇ 5 ਪਿਆਰਿਆਂ ਪਾਸੋਂ ਖੰਡੇ ਬਾਟੇ ਦੀ ਪੋਲ ਪ੍ਰਾਪਤ ਕੀਤੀ। ਉਸ ਤੋਂ ਬਾਅਦ ਰਾਵਲਪਿੰਡੀ ਸਦਵਾ ਚੱਕਵਾਲ ਲਾਈਨ ਤੇ ਜ਼ਿਲ੍ਹਾ ਜੇਲਮ ਵਿੱਚ ਵੀ ਰਹੇ। ਸੰਗਤਜੀਤ ਪਿੰਡ ਨਰੰਗ ਵਿੱਚ ਜਦੋਂ ਮਿਸਤਰੀ ਗੰਡਾ ਸਿੰਘ ਦੇ ਨਾਲ ਕੰਮ ਕਰ ਰਿਹਾ ਸੀ ਤਾਂ ਅਚਾਨਕ ਇੱਕ ਦਿਨ ਸਰੀਰਕ ਬਿਮਾਰੀ ਨੇ ਘੇਰ ਲਿਆ ਸੀ ਉਹਨਾਂ ਨੂੰ ਤੇ ਆਪਣੇ ਪਿੰਡ ਉਦੋਂ ਕੇ ਵਾਪਸ ਆ ਗਏ ਸਰੀਰ ਦੀ ਚਮੜੀ ਖਰਾਬ ਹੋ ਕੇ ਫਟਣੀ ਸ਼ੁਰੂ ਹੋ ਗਈ ਅਤੇ ਲਹੂ ਰੇਸ਼ਣ ਨਿਕਲਣਾ ਸ਼ੁਰੂ ਹੋ ਗਿਆ ਇਹ ਘਟਨਾ 1923-24 ਦੀ ਹੈ ਕੋਈ ਵੀ ਦਵਾਈ ਕੰਮ ਨਹੀਂ ਸੀ ਕਰ ਰਹੀ ਪਿੰਡ ਦੇ ਬਾਰ ਬਾਰ ਇੱਕ ਛਪੜੀ ਸੀਗੀ ਆਪ ਜੀ ਹਰ ਰੋਜ਼ ਉਸ ਛਪੜੀ ਦੀ ਗਾਰ ਨੂੰ ਆਪਣੇ ਪਿੰਡੇ ਤੇ ਮਲ ਲੈਂਦੇ ਅਤੇ ਦੋ ਕੋ ਘੰਟੇ ਛਪੜੀ ਦੇ ਵਿੱਚ ਹੀ ਨਾਉਂਦੇ ਰਹਿਣਾ ਅਕਾਲ ਪੁਰਖ ਦੀ ਮਿਹਰ ਸਦਕਾ ਬਾਬਾ ਜੀ ਦਾ ਰੋਗ ਜਿਹੜਾ ਠੀਕ ਹੋ ਗਿਆ ਤੇ ਆਪ ਜੀ ਗੁਰਬਾਣੀ ਦੇ ਨਾਲ ਜੁੜੇ ਰਹੇ ਇਹ ਪਵਣ ਪਿੱਤਰ ਅਸਥਾਨ ਨਾਂਗੀਆਂ ਗੋਦ ਦੇ ਜਠੇਰਿਆਂ ਦਾ ਸੀਗਾ ਇੱਥੇ ਛੋਟੀ ਜੀ ਪ੍ਰਾਤਨ ਸਮਾਧੀ ਬਣੀ ਹੋਈ ਹੈ ਇਹਨਾਂ ਨੇ ਸੋਚਿਆ ਕਿ ਪ੍ਰਮਾਤਮਾ ਨੇ ਮੈਨੂੰ ਤੰਦਰੁਸਤ ਕੀਤਾ ਹੈ ਨਵੀਂ ਜ਼ਿੰਦਗੀ ਬਖਸ਼ਿਸ਼ ਕੀਤੀ ਹੈ ਕਿਉਂ ਨਾ ਇਸ ਸਥਾਨ ਨੂੰ ਸਾਫ਼ ਸੁਥਰਾ ਕਰਕੇ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਜਾਵੇ ਇਸ ਤਰ੍ਹਾਂ ਬਾਬਾ ਚੁਗਤ ਸਿੰਘ ਜੀ ਨੇ ਸਾਫ਼ ਸਫਾਈ ਕਰਕੇ ਇਸ ਪਵਣ ਪਿੱਤਰ ਅਸਥਾਨ ਨੂੰ ਇਸ ਸਥਾਨ ਤੇ ਬਣਵਾਇਆ ਸੀਗਾ ਆਪਣੇ ਹੱਥਾਂ ਦੇ ਨਾਲ ਸ਼ੁਰੂਆਤ ਕੀਤੀ ਇੱਥੇ ਪ੍ਰਾਤਨ ਟਾਲੀ ਵੀ ਸੰਗਤ ਜੀ ਸ਼ਿਸ਼ੋਭਿਤਾ ਉਸਦੇ ਵੀ ਆਪ ਜੀ ਨੂੰ ਦਰਸ਼ਨ ਕਰਾਉਣੇ ਹਨ ਟਾਲੀ ਹੇਠ ਪ੍ਰਾਤਨ ਵਰਮੀ ਜਿਸ ਦਾ ਸਬੰਧ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਅਤੇ ਸੇਸ਼ਨਾਗ ਨਾਲ ਸੀਗਾ ਸਭ ਸਾਹ ਸੰਭਾਲ ਕਰਨੇ ਸ਼ੁਰੂ ਕਰ ਦਿੱਤੀ ਸੰਤ ਬਾਬਾ ਚੁਗਤ ਸਿੰਘ ਜੀ ਅਨੁਸਾਰ ਕੋਈ ਵੀ ਜਦੋਂ ਇਸ ਟਾਲੀ ਨੂੰ ਕਟਣ ਦੀ ਕੋਸ਼ਿਸ਼ ਕਰਦਾ ਸੀਗਾ ਤਾਂ ਇਸ ਟਾਲੀ ਦੇ ਵਿੱਚੋਂ ਖੂਨ ਚੋਣ ਲੱਗ ਜਾਂਦਾ ਸੀਗਾ ਫਿਰ ਇਸੇ ਹੀ ਪਾਵਨ ਪਵਿੱਤਰ ਸਥਾਨ ਤੇ ਬਾਬਾ ਚੁਗਤ ਸਿੰਘ ਜੀ ਨੇ ਪਾਵਨ ਪਵਿੱਤਰ ਸਰੋਵਰ ਦਾ ਨਿਰਮਾਣ ਕਰਵਾਇਆ ਅਤੇ ਬੋਲੀ ਦਾ ਨਿਰਮਾਣ ਕਰਵਾਇਆ ਤੇ ਆਪਣੇ ਹੱਥੀ ਬੋਲੀ ਤਿਆਰ ਕਰਵਾਈ ਜੀ ਨੇੜੇ ਪੱਟੇ ਤੋਂ ਹੀ ਇੱਟਾਂ ਲਿਆ ਕੇ ਇਸ ਪਾਉਣ ਪੁੱਤਰ ਹਸਤਾਨ ਦੀ ਉਸਾਰੀ ਜਿਹੜੀ ਕਰਵਾਈ ਕੀਤੀ ਗਈ ਸੀਗੀ ਬਾਬਾ ਜੀ ਬਹੁਤ ਹੀ ਸ਼ਾਂਤ ਸੁਭਾਅ ਦੇ ਸਨ ਤੇ ਸਾਰਾ ਦਿਨ ਹੀ ਸੰਗਤਾਂ ਦੀ ਸੇਵਾ ਕਰਦੇ ਆ ਰਹਿੰਦੇ ਤੇ ਨਾਲ ਹੀ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਰਹਿੰਦੇ ਸਨ ਹੁਣ ਸੰਤਾਂ ਦੀ ਕਿਰਪਾ ਦੇ ਨਾਲ ਇੱਥੇ ਸੰਗਤਾਂ ਬਹੁਤ ਹੀ ਸ਼ਰਧਾ ਪਾਵਣਾ ਦੇ ਨਾਲ ਆਪਣੀਆਂ ਮਨੋ ਕਾਮਨਾ ਲੈ ਕੇ ਆਉਂਦੀਆਂ ਤੇ ਪੂਰੀਆਂ ਹੁੰਦੀਆਂ ਹਨ ਜੋ ਵੀ ਸੰਗਤਾਂ ਇਸ ਸਥਾਨ ਤੇ ਆਉਂਦੀਆਂ ਨੇ ਜਿਨ੍ਹਾਂ ਨੂੰ ਸੱਪਾਂ ਦੇ ਸੁਪਨੇ ਆਉਂਦੇ ਆ ਜਾਂ ਵੀ ਕਿਸੇ ਤਰ੍ਹਾਂ ਦੇ ਨਾਗ ਜਿਹੜੇ ਦਿਖਦੇ ਆ ਸੁਪਨਿਆਂ ਦੇ ਵਿੱਚ ਤੇ ਉਹਨਾਂ ਨੂੰ ਇਸ ਸਥਾਨ ਤੋਂ ਉਸ ਚੀਜ਼ ਦਾ ਛੁਟਕਾਰਾ ਜਿਹੜਾ ਹੈ ਉਹ ਮਿਲਦਾ ਆ ਤੇ ਸੰਗਜ ਆਜਾਬ ਨੂੰ ਦਰਸ਼ਨ ਵਾਹਿਗੁਰੂ ਗੁਰਦੁਆਰਾ ਨਾਗਿਆਣਾ ਸਾਹਿਬ ਪਿੰਡ ਉਦੋਕੇ ਜ਼ਿਲ੍ਹਾ ਅਮਰਸਰ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ